जो राम को लाए हैं हम उनको लाएंगे, जो राम को लाए हैं हम उनको लाएंगे, जो राम को लाए हैं हम उनको लाएंगे।
ਇੱਥੇ ਇੱਥੇ ਰੋਡ ਜਾਮ ਹੋਊਗਾ ਜਾਂ ਗ੍ਰਿਫਤਾਰ ਕਰ ਲਿਆ। ਅਸੀਂ ਇੱਥੇ ਬੈਠੇ ਆ, ਇੱਥੇ ਸਾਡੀ ਤਲਾਸ਼ੀ ਲੈ ਰਹੇ ਸੀ। ਅੱਤਵਾਦੀ ਨਹੀਂ, ਕਿਸਾਨ ਆ, ਮਜ਼ਦੂਰ ਆ। ਤਲਾਸ਼ੀ ਲਓ, ਸਾਰੀ ਫੋਰਸ ਲੈ ਜਾਓ। ਇੱਥੇ ਖੜੇ ਆ, ਪਰਲੇ ਪਾਸੇ ਜਵਾਬ ਦਵਾ ਦਿਓ। ਜਿਹੜਾ ਕਹਿੰਦੇ ਸੀ ਮਜ਼ਦੂਰ ਦੇ ਮਸੀਹਾ, ਉਹਦੀ ਕੋਈ ਧੀ ਭੈਣ, ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਜਿਹੜੇ ਐਲੀਜੀਬਲ ਨਹੀਂ ਪ੍ਰਾਈਵੇਟ ਸਕੂਲ 'ਚ ਪੜਾਉਣ ਨੂੰ, ਕਿ ਹਰੇਕ ਪਿੰਡ ਦੇ ਵਿੱਚ ਪਲੱਸ ਟੂ ਦਾ ਸਕੂਲ ਇਹਨਾਂ ਦੀ ਸਰਕਾਰ ਨੇ ਪਿਛਲੀ ਵਾਰੀ ਦੇਤਾ। ਇਸ ਤੋਂ ਅਗਲੀ ਗੱਲ, ਇਹ ਕਹਿੰਦਾ ਮੈਂ ਮਜ਼ਦੂਰਾਂ ਦਾ ਮਸੀਹਾ ਹਾਂ। ਸਾਡੀ ਮੋਦੀ ਸਰਕਾਰ ਮਜ਼ਦੂਰਾਂ ਦਾ ਮਸੀਹਾ, ਕਿਸਾਨਾਂ ਵਾਲਾ ਪੱਖ ਛੱਡ ਕੇ ਉੱਥੇ ਇਹ ਪੁੱਛਿਆ ਸੀ ਵੀ ਕਿਹੜੇ ਹਸਪਤਾਲ ਦੇ ਵਿੱਚ ਜਦੋਂ ਕੋਈ ਟੀਬੀ ਜਾਂ ਕੋਈ ਵੀ ਭਿਆਨਕ ਬਿਮਾਰੀ ਲੱਗ ਜੇ ਤਾਂ ਕਿਹੜੇ ਹਸਪਤਾਲ ਦੇ ਵਿੱਚ ਜਾ ਕੇ ਸਰਕਾਰੀ ਦੇ ਵਿੱਚ ਹੰਸਰਾਜ ਇਲਾਜ ਕਰਾਊਗਾ? ਇਸ ਦਾ ਜਵਾਬ ਪ੍ਰਸ਼ਾਸਨ ਨੂੰ ਉਧਰਲੇ ਪਾਸੇ ਅੱਗੇ ਸੀ, ਉਹ ਦੇ ਦੇ, ਅਸੀਂ ਇੱਥੇ ਖੜ ਕੇ ਕਰਦੇ ਸੀ। ਦੂਜੀ ਗੱਲ ਇਹ ਵੀ ਕਾਨੂੰ ਐ ਪੁੱਛਿਆ ਸੀ, ਇੱਥੇ ਗਿੱਦੜਬਾਹਾ ਦੇ ਵਿੱਚ ਅੱਜ ਇੰਨਾ ਪ੍ਰਸ਼ਾਸਨ ਹੈ ਕਿ ਦੋ ਐਮਰਜੈਂਸੀ ਮਰੀਜ਼ ਆ ਜਾਣ ਕੋਈ ਪ੍ਰਾਈਵੇਟ ਐਂਬੂਲੈਂਸ ਤੋਂ ਬਿਨਾ, ਕੀ ਇਹ ਸਾਡੇ ਇਸ ਗਿੱਦੜਬਾਹਾ ਦੇ ਜਿਹੜੀ ਕਿ ਪੁਰਾਣੀ ਮੰਡੀ ਹੈ, ਕਿ ਦੋ ਐਂਬੂਲੈਂਸਾਂ ਸਰਕਾਰੀ ਹੈ ਵੀ ਇੱਕੇ ਟਾਈਮ ਮਰੀਜ਼ ਲੈ ਜਾਣਗੀਆਂ? ਨਹੀਂ। ਕੀ ਮੁੱਢਲੀ ਸਹਾਇਤਾ ਦੇਣ ਵਾਸਤੇ ਇੱਥੇ ਲਗਾਤਾਰ ਦੋ ਡਾਕਟਰ ਹੈ? ਨਹੀਂ। ਕੀ ਇਹ ਜਵਾਬ ਜੇ ਤਾਂ ਕਿਸ ਨੂੰ ਲੱਗਦਾ ਹੁੱਲੜਬਾਜੀ ਵਾਲੇ ਆ, ਦੂਜੇ ਪਾਸੇ ਮਜ਼ਦੂਰੀ ਪੱਤਾ ਖੇਡਦੇ ਆ, ਇਹ ਮਜ਼ਦੂਰਾਂ ਦੇ ਸਵਾਲ ਹੈ ਵੀ ਜੇ ਇਹਨਾਂ ਨੂੰ ਲੱਗਦਾ ਹੈ।
ਅੱਜ ਕੀ ਗੱਲ ਹੋਈ ਹੈ ਜੀ? ਅੱਜ ਦੀ ਗੱਲ ਕਰੀਏ ਤਾਂ।
ਅੱਜ ਗੱਲ ਇਹ ਹੋਈ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਵਾਲ ਕਰਾਵਾਂਗੇ, ਪਰ ਵਿਸ਼ਵਾਸ ਜਿਹੜਾ ਪ੍ਰਸ਼ਾਸਨ ਸੀਨੀਅਰ ਅਧਿਕਾਰੀ ਮੁੱਕਰ ਗਏ। ਇੱਥੇ ਉਹਨਾਂ ਨੂੰ ਆਖਿਆ ਸੀ ਵੀ ਇੱਥੋਂ ਖੜੇ ਮਾਈਕ ਤੇ ਸਵਾਲ ਕਰਾਂਗੇ, ਲੇਅਰ ਬਣਾ ਕੇ ਉਧਰੋਂ ਆਨਸਰ ਦਵਾ ਦਿਓ, ਪਰ ਪ੍ਰਸ਼ਾਸਨ ਉਸ ਤੋਂ ਭੱਜਿਆ, ਜੋ ਕਿ ਬੀਜੇਪੀ ਦੀ ਗੁੰਡਾ ਤੰਤਰ ਹੈ ਜਿਹੜਾ, ਉਹਦਾ ਪ੍ਰਸ਼ਾਸਨ ਗੁਲਾਮ ਹੈ। ਪਤਾ ਨਹੀਂ ਸਾਡੇ ਅਫਸਰ ਇਹ ਮੰਨੀ ਬੈਠੇ ਆ ਵੀ ਸਰਕਾਰ ਇਹਨਾਂ ਦੀ ਹੋਣੀ ਹੈ, ਸਾਡੀ ਕਿਤੇ ਬਦਲੀ ਕਰ ਦੇਣਗੇ। ਉਹ ਭਰਾਵੋ, ਅਸੀਂ ਵੀ ਸਾਡਾ ਵੀ ਜੇਰਾ ਵੇਖੋ, ਅਸੀਂ ਉਹਨਾਂ ਦੀ ਹਿੱਟ ਲਿਸਟ ਤੇ ਆ, ਉਹਨਾਂ ਦੀ ਹਿੱਟ ਲਿਸਟ ਤੇ ਆ। ਜੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਚੱਕ ਕੇ ਸਾਨੂੰ ਹੀ ਸੁੱਟਣਗੇ ਕਿਸੇ ਜੇਲ੍ਹਾਂ 'ਚ। ਕੀ ਇਹ ਸਵਾਲ ਆਮ ਜਨਤਾ ਦੇ ਨਹੀਂ? ਕੀ ਇਹ ਫਿਰਕਾ ਪ੍ਰਸਤੀ ਸਵਾਲ ਹੈ? ਕੀ ਇਹ ਦੱਸੋ?